ਉਹ ਕੰਨ ਲੈ ਲਓ ਕੰਨ, ਕੰਨ ਲੈ ਲਓ ਬਾਈ ਕੰਨ, ਕੰਨ ਲੈ ਲਓ ਭਾਈ, ਕੰਨ ਲੈ ਲਓ ਕੰਨ।
ਕੰਨ? ਤੂੰ ਲੋਕਾਂ ਨੂੰ ਮੂਰਖ ਸਮਝਦਾ? ਕੀ ਕੰਨ ਕੰਨ ਲਾਈ ਆ? ਕੀ ਕਰਦਾ ਤੂੰ?
ਸਰਦਾਰ ਜੀ ਕੰਨ ਵੇਚਦਾ।
ਕੰਨ ਵੇਚਦਾ?
ਹਾਂ, ਕੰਨ ਵੇਚਦਾ। ਦੇਖਦਾ ਤੇ ਨਾ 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 ਨਾ, ਹੱਥ ਨਹੀਂ ਲਾਉਣਾ।
ਅੱਛਾ, ਆ ਤਾਂ
ਇਹ ਬੜੇ ਤਰੀਕੇ ਦੇ ਕੰਨ ਨੇ, ਮਹਿੰਗੇ ਵਿਕਦੇ ਆ।
ਹੂੰ ਜਿਹੜੇ ਆ ਪਏ ਗੁੱਟ ਜੀ ਚ, ਆਹ ਕਿਹੜੇ ਕੰਨ?
ਹਾਂ, ਆਹ ਜਿਹੜੇ ਨਾ ਨਾ ਨਾ, ਇਹ ਤਾਂ ਕੱਚੇ ਕੰਨ ਐ।
ਹੂੰ, ਕੱਚੇ ਕੰਨ
ਹਾਂ, ਆਹ ਦੇ ਕੱਚੇ ਕੰਨ।
ਇਹ ਕਿਹਨੂੰ ਲੱਗਦੇ?
ਇਹ ਤਾਂ ਭਾਈ ਸਾਰੇ ਜਿਹੜੇ ਛੋਟੇ ਮੁਲਾਜ਼ਮ ਹੁੰਦੇ ਨੇ ਉਹਨਾਂ ਨੂੰ ਲੱਗਦੇ ਨੇ।
ਹੂੰ ਹੂੰ
ਇਹ ਤਾਂ ਹੀ ਵੱਡੇ ਵੱਡੇ ਅਫਸਰਾਂ ਦੀਆਂ ਗੱਲਾਂ ਸੁਣ ਕੇ ਆਪਸ 'ਚ ਲੜਦੇ ਆ, ਮਰਦੇ ਆ, ਧਰਨੇ ਦਿੰਦੇ ਨੇ, ਝੰਡੇ ਚੱਕਦੇ ਨੇ, ਉਹਨਾਂ ਨੂੰ ਲੱਗਦੇ ਆ।
ਇਹ ਸੱਸਾਂ ਨੂੰਹਾਂ ਨੂੰ ਇਹੀ ਕੰਨ ਤਾਂ ਨਹੀਂ ਲੱਗਦੇ?
ਆਹੀ ਲਿਜਾਂਦੀਆਂ ਨੇ।
ਅੱਛਾ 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 ਅੱਛਾ।
ਹਾਂ, ਸੱਸਾਂ ਨੋਹਾਂ ਜਿਹੜੀਆਂ ਦੂਜੇ ਦੀ ਗੱਲ ਸੁਣ ਕੇ ਘਰ ਪੱਟਦੀਆਂ ਨੇ, ਆਹੀ ਕੰਨ ਲਿਜਾਂਦੀਆਂ ਨੇ।
ਹੂੰ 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 ਆਹ ਆਹ ਕਿਹੜੇ ਕੰਨ?
ਇਹ ਚੀਕਣੇ ਕੰਨ ਐ।
ਇਹ ਕਿਹਨੂੰ ਲੱਗਦੇ?
ਲੈ, ਸਾਰੀ ਅਫਸਰਸ਼ਾਹੀ ਆਹੀ ਕੰਨ ਤਾਂ ਲਿਜਾਂਦੀ ਐ। ਬਿਜਲੀ ਦੇ ਮਹਿਕਮੇ 'ਚ ਕੀ, ਸਿਹਤ ਦੇ ਮਹਿਕਮੇ 'ਚ ਕੀ, ਸੜਕਾਂ ਦੇ ਮਹਿਕਮੇ 'ਚ, ਪੈਂਚਾਂ ਸਰਪੰਚਾਂ ਨੂੰ ਵੀ ਆਹੀ ਕੰਨ ਲੱਗਦੇ ਨੇ।
ਅੱਛਾ, ਮੈਂ ਦੇਖਿਆ ਉੱਥੇ ਲੋਕ ਤਾਂ ਬਿਮਾਰੀਆਂ ਨਾਲ ਮਰ ਰਹੇ ਆ। ਸਾਡੇ ਪਿੰਡ ਹੀ ਮੈਂ ਦੇਖੇ ਬਹੁਤ, ਕੋਈ ਹਸਪਤਾਲਾਂ ਦਾ ਪ੍ਰਬੰਧ ਨਹੀਂ, ਕੋਈ ਉਹ ਸਕੂਲਾਂ 'ਚ ਟੀਚਰਾਂ ਦਾ ਪ੍ਰਬੰਧ ਹੀ ਹੈ ਨਹੀਂ।
ਬਿਜਲੀ ਨਹੀਂ ਆਉਂਦੀ,
ਉਹ ਬੜਾ ਕਰਦੇ ਆ ਰੌਲਾ ਬਹੁਤ ਪਾਉਂਦੇ, ਕਹਿੰਦੇ ਅਸੀਂ ਕਰਤਾ ਸੀ, ਉਹਨੂੰ ਕਹਿ ਤਾ ਸੀ, ਉਹਨੂੰ ਕਹਿ ਤਾ, ਅਤੇ ਪਰ ਹੋਇਆ ਕੁਛ ਨਹੀਂ।
ਉਹ ਚੀਕਣੇ ਕੰਨ ਲਿਜਾਂਦੇ ਆ ਸਰਦਾਰ ਜੀ। ਦੁਨੀਆ ਤਰਾਹੀ ਤਰਾਹੀ ਕਰੇ, ਇਹਨਾਂ ਕੰਨਾਂ ਤੇ ਜੂੰ ਵੀ ਨਹੀਂ ਸਰਕਦੀ।
ਅੱਛਾ, ਆਹ ਕਿਹੜੇ ਮੋਟੇ ਮੋਟੇ ਜਿਹੇ?
ਨਾ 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 ਭਾਈ, ਇਹ ਪਹਿਲੇ ਕੰਨ ਪੰਜਾਹ ਰੁਪਈਆਂ ਦੇ ਵੇਚਦਾ ਮੈਂ ਜੋੜੀ, ਦੂਜੇ ਚੀਕਣੇ ਵਿਕਦੇ ਆ ਪੰਜ ਸੌ ਦੇ।
ਇਹਨਾਂ ਤਾਂ ਮੋਰੀ ਹੈ ਨਹੀਂ। ਹੂੰ ਹੂੰ
ਆ ਤਾਂ ਪੰਜ ਹਜ਼ਾਰ ਰੁਪਈਏ ਦਾ ਇੱਕ ਕੰਨ ਵੇਚਦਾ ਮੈਂ।
ਹੂੰ ਆਹ ਤਾਂ
ਇਹ
ਇਹ ਕਿਹਨੂੰ ਲੱਗਦੇ ਕੰਨ?
ਇਹ ਕੰਨ ਤਾਂ ਭਾਈ ਵੀਰ ਮੇਰਿਆ, ਇਹ ਤਾਂ ਵੱਡੇ ਵੱਡੇ ਮਿਨਿਸਟਰਾਂ ਨੂੰ ਲੱਗਦੇ ਨੇ,
ਅੱਛਾ, ਲੀਡਰਾਂ ਦੇ ਇਹ ਕੰਨ ਹੈ।
ਇਹ ਲੀਡਰਾਂ ਦੇ ਕੰਨ ਨੇ।
ਅਤੇ ਲੋਕ ਤਰਾਹ ਤਰਾਹ ਕਰਦੇ ਆ, ਤਾਂ ਹੀ ਮੈਂ ਕਿਹਾ ਵੀ ਉਹ ਉਹ ਗੱਲ ਉਹਨਾਂ ਦੇ ਪੱਲੇ ਨਹੀਂ ਪੈਂਦੀ, ਸੁਣਦੇ ਨਹੀਂ।
ਲੋਕ ਰੋਈ ਜਾਣ, ਲੋਕ ਕਰਲਾਈ ਜਾਣ, ਵੇ ਸਾਡੇ ਕੋਲੇ ਰੁਜ਼ਗਾਰ ਹੈ ਨਹੀਂ, ਖਾਣ ਨੂੰ ਰੋਟੀ ਹੈ ਨਹੀਂ, ਇਹ ਕੰਨਾਂ 'ਚ ਮੋਰੀ ਹੈ ਨਹੀਂ, ਇਹਨਾਂ ਨੂੰ ਸੁਣਦਾ ਹੀ ਕੁਛ ਨਹੀਂ।
ਹੂੰ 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 ਰੱਬ ਹੀ ਰਾਖਾ। ਆਹ ਜਿਹੜੇ ਆਹ ਭੈੜੇ ਜਿਹੇ ਕੰਨ ਨੀ ਜਿਹੜੇ ਆਹ ਲਹੂ ਜਿਹਾ ਨਿਕਲੀ ਜਾਂਦਾ ਵਿੱਚੋਂ, ਸਿੰਮੀ ਜਾਂਦਾ, ਆਹ ਕੰਨ
ਹਾਂ, ਆਹ ਕੰਨ
ਇਹ ਕਿਹਨੂੰ ਲੱਗਦੇ?
ਆਹ ਕੰਨਾਂ ਨੇ ਬਹੁਤ ਮਾਰ ਖਾਧੀ ਹੈ।
ਹੂੰ।
ਇਹ ਕੰਨਾਂ ਤੇ ਬਹੁਤ ਡੰਡੇ ਪਏ ਨੇ। ਇਹ ਕੰਨ ਬੰਬ ਨਾਲ ਉਡਾਏ ਗਏ ਨੇ। ਇਹ ਕੰਨ ਮਾਰ ਖਾ ਖਾ ਕੇ ਪਹਿਲਾਂ ਲਾਲ ਹੋਏ, ਲਹੂ ਸਿੰਮਦਾ, ਫਿਰ ਇਹ ਨੀਲੇ ਹੋਏ, ਪੀਲੇ ਹੋਏ।
ਹੂੰ।
ਬਹੁਤ ਲੈਕਚਰ ਸੁਣੇ ਨੇ, ਬਹੁਤ ਝੂਠੇ ਵਾਅਦੇ ਸੁਣੇ ਨੇ ਇਹਨਾਂ ਕੰਨਾਂ ਨੇ।
ਹੂੰ। ਹੂੰ। ਇਹ ਕੀ ਕਿਹਨੂੰ ਲੱਗਦੇ?
ਸਰਦਾਰ ਜੀ, ਇਹ ਸਾਡੀ ਜਨਤਾ ਦੇ ਕੰਨ ਨੇ,
ਸਾਡੇ ਲੋਕਾਂ ਦੇ ਕੰਨ ਨੇ।
ਇਹ ਸਾਡੇ ਸਭ ਦੇ ਕੰਨ ਨੇ। ਇਹ ਕੰਨ ਜਿਹੜੇ ਹਰ ਵਾਰ ਝੂਠੇ ਲੈਕਚਰ ਸੁਣਦੇ ਨੇ, ਇਹ ਕੰਨ ਜਿਹੜੇ ਹਰ ਵਾਰ ਕੁੱਟੇ ਜਾਂਦੇ ਨੇ, ਇਹ ਕੰਨ ਜਿਹੜੇ ਹਰ ਵਾਰ ਲਹੂ ਲਹਾਨ ਹੁੰਦੇ ਨੇ।
ਹੂੰ।
ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਸ਼ਹੀਦਾਂ ਦੇ ਵੀ ਆਹੀ ਕੰਨ ਲੱਗਦੇ ਸੀ।
ਹੂੰ।
vote ਸਾਡਾ ਰਾਈਟ ਹੀ ਨਹੀਂ, ਸਾਡੀ ਰਿਸਪੌਂਸਿਬਿਲਿਟੀ ਵੀ ਹੈ। ਇਹ ਸਾਡੀ ਪਾਵਰ ਹੈ, ਸਾਡੀ ਆਵਾਮ ਦੀ ਪਾਵਰ। ਸੋ vote ਤਾਂ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ, ਲੇਕਿਨ ਹਾਂ, ਉਸ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਕਿ ਸਾਨੂੰ ਸਾਡੀਆਂ ਅੱਖਾਂ ਤੇ ਕੰਨ ਦੋਨੋਂ ਖੁੱਲੇ ਰੱਖਣੇ ਚਾਹੀਦੇ ਨੇ, ਤਾਂ ਕਿ ਜਿਸ ਵੀ ਕੈਂਡੀਡੇਟ ਜਾਂ ਜਿਸ ਪਾਰਟੀ ਨੂੰ ਤੁਸੀਂ vote ਕਰ ਰਹੇ ਹੋ, ਉਸ ਨੂੰ ਚੰਗੀ ਤਰ੍ਹਾਂ ਘੋਖਿਆ ਜਾ ਸਕੇ ਤੇ ਚੰਗਾ ਲੀਡਰ ਆਪਣੇ ਲਈ ਤੇ ਆਪਣੀ ਕੰਟਰੀ ਦੇ ਲਈ ਚੂਜ਼ ਕੀਤਾ ਜਾ ਸਕੇ। Well, good luck.